ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਸੀ ਇਹਨਾਂ ਵੱਲੋਂ ਹੀ ਕਿ ਸਾਡੀ ਜਿਹੜੀ ਸਰਕਾਰ ਆ, ਉਹ ਸੱਥਾਂ 'ਚੋਂ ਚੱਲਿਆ ਕਰੂਗੀ। ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਮੁੱਖ ਮੰਤਰੀ ਸਾਹਿਬ 2 ਦਿਨ ਇੱਥੇ ਰਹੇ, ਸਾਰਾ 5-10 ਕਿਲੋਮੀਟਰ ਦਾ ਜਿਹੜਾ ਵਕਫਾ ਤੈਅ ਕਰਨਾ ਸੀ, ਉਹ ਵੀ ਬਾਈ ਏਅਰ ਕਰਿਆ। ਸੰਗਰੂਰ ਤੋਂ ਪਹਿਲੇ ਦਿਨ ਧੂਰੀ ਗਏ ਬਾਈ ਏਅਰ, ਧੂਰੀ ਤੋਂ ਬਾਈ ਏਅਰ ਘਨੌਰੀ ਗਏ, ਫਿਰ ਉਸ ਤੋਂ ਬਾਅਦ ਅਗਲੇ ਦਿਨ ਭੁੱਲ ਰਹੇੜੀ, ਭੁੱਲ ਰਹੇੜੀ ਤੋਂ ਬਾਈ ਏਅਰ ਸੰਗਰੂਰ। ਜਾਣੀ ਕਿ ਜਿੰਨੀ ਵੀ ਜਗ੍ਹਾ ਤੇ ਗਏ, ਬਾਈ ਏਅਰ ਹੀ ਗਏ। ਸਿਰਫ ਇੱਕ ਦਿਨ ਉਹ ਬਾਈ ਏਅਰ ਨਹੀਂ ਜਾ ਸਕੇ, ਕਿਉਂਕਿ ਉਸ ਦਿਨ ਹਨੇਰੀ ਬਹੁਤ ਆ ਗਈ ਸੀ। ਹਨੇਰੀ ਕਰਕੇ ਜਿਹੜੀ ਉਡਾਨ ਮੈਨੂੰ ਲੱਗਦਾ ਜਹਾਜ਼ ਨੇ ਨਹੀਂ ਭਰੀ। ਸੋ ਮੈਨੂੰ ਜਿਹੜਾ ਲੋਕਾਂ ਦਾ ਫਤਵਾ ਸੀਗਾ, ਜਦੋਂ 2022 ਦੀ ਚੋਣ ਸੀ, ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਲੜ ਰਿਹਾ ਸੀ, ਤਾਂ ਉਸ ਸਮੇਂ ਦੇ ਵਿੱਚ ਸਾਡੇ ਧੂਰੀ ਨੇ ਮੈਨੂੰ ਛੱਡ ਕੇ ਮੁੱਖ ਮੰਤਰੀ ਨੂੰ ਚੁਣਿਆ ਸੀ। ਬਹੁਤ ਆਸਾਂ ਉਮੀਦਾਂ ਨਾਲ ਚੁਣਿਆ ਸੀ, ਕਿਉਂਕਿ ਜਿੰਨਾ ਮੈਂ ਕੰਮ ਕਰਿਆ ਸੀਗਾ, ਸਾਰਿਆਂ ਨੂੰ ਇਹ ਉਮੀਦ ਸੀ ਵੀ ਜੇ ਇੱਕ ਐਮਐਲਏ ਇੰਨਾ ਕੰਮ ਕਰ ਸਕਦਾ, ਤਾਂ ਜੇ ਮੁੱਖ ਮੰਤਰੀ ਸਾਹਿਬ ਧੂਰੀ ਨੂੰ ਮਿਲਦੇ ਨੇ ਤਾਂ ਧੂਰੀ ਦੀ ਕਾਇਆ ਪਲਟੀ ਜਾਊਗੀ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਸ਼ਹਿਰ ਧੂਰੀ ਦੇ ਵਿੱਚ ਜਦੋਂ ਉਹ ਪਹੁੰਚੇ, ਜਿੱਥੇ ਤਾਂ ਉਹ ਰੋਜ਼ਗਾਰ ਦੇਣ ਦੀ ਗੱਲ ਕਰਦੇ ਸੀ, ਉਸ ਦਿਨ ਕ੍ਰਾਂਤੀ ਚੌਂਕ ਦੀ ਮਾਰਕੀਟ ਦਾ ਉਹਨਾਂ ਨੇ ਰੋਜ਼ਗਾਰ ਖੋਹ ਲਿਆ। ਜਿਹੜੇ ਉੱਥੇ ਰੇਹੜੀਆਂ ਲਾਉਂਦੇ ਸੀ ਜਾਂ ਦੁਕਾਨਾਂ ਲਾਉਂਦੇ ਸੀ, ਸਾਰਿਆਂ ਦੀ ਜਿਹੜੀ ਉਸ ਦਿਨ ਦੁਕਾਨਦਾਰੀ ਉਹ ਬੰਦ ਰਹੀ। ਤੇ ਸਿਰਫ 3.5 ਸਾਲਾਂ ਬਾਅਦ ਮੈਂ ਵਧਾਈ ਦਾ ਪਾਤਰ ਮੰਨਦਾ ਸਾਡੀ ਸਰਕਾਰ ਨੂੰ ਕਿ ਉਹਨਾਂ ਨੂੰ 3.5 ਸਾਲ ਬਾਅਦ ਯਾਦ ਆਇਆ ਵੀ ਧੂਰੀ ਦੇ ਵਿੱਚ ਦਫ਼ਤਰ ਬਣਾਉਣਾ ਜ਼ਰੂਰੀ ਹੈ। ਨਹੀਂ ਅੱਜ ਤੱਕ ਜਿਹੜਾ ਦਫ਼ਤਰ ਤੋਂ ਵਾਂਝਾ ਹੀ ਸੀ ਧੂਰੀ। ਸੋ ਇਹ ਸਮਝਣਾ ਸਾਡੇ ਸ਼ਹਿਰ ਵਾਸੀਆਂ ਲਈ, ਪੂਰੇ ਪੰਜਾਬ ਵਾਸੀਆਂ ਲਈ, ਕਿਉਂਕਿ ਧੂਰੀ ਵਾਸੀਆਂ ਨੇ ਪਹਿਲਾਂ ਉਹਨਾਂ ਨੂੰ ਐਮਐਲਏ ਚੁਣਿਆ, ਫਿਰ ਉਹ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਬਣੇ ਨੇ। ਸੋ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਤੁਸੀਂ ਸਾਨੂੰ ਮਿਲਣ ਦਾ ਮੌਕਾ ਦਿੰਦੇ ਤਾਂ ਅਸੀਂ ਤੁਹਾਡੇ ਨਾਲ ਜਿਹੜਾ ਮੈਂ ਲੰਬੇ ਸਮੇਂ ਤੋਂ 2017 ਜਦੋਂ ਮੈਂ ਐਮਐਲਏ ਬਣਿਆ ਸੀ, ਜਿਹੜੇ ਉਦੋਂ ਵੱਡੇ ਕੰਮ ਸੀਗੇ ਜਿਨ੍ਹਾਂ ਨੂੰ ਚੱਕ ਕੇ ਮੈਂ ਤੁਰ ਤੁਰ ਰਿਹਾ ਸੀ ਤੇ ਬੜੇ ਲੈਟਰਸ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਦਿਖਾਊਂਗਾ, ਜਿਹੜੇ ਵੱਡੇ ਅਹਿਮ ਮੁੱਦੇ ਨੇ, ਜਿਹੜੀਆਂ ਮੁਸ਼ਕਿਲਾਂ ਨੇ, ਜਿਉਂ ਦੀਆਂ ਤਿਉਂ ਖੜੀਆਂ ਨੇ ਤੇ ਉਹਨਾਂ ਤੇ ਕਿਸੇ ਤੇ ਵੀ ਕੰਮ ਨਹੀਂ ਹੋ ਸਕਿਆ। ਸਭ ਤੋਂ ਵੱਡੀ ਗੱਲ ਕਿ ਸਾਡਾ ਧੂਰੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਫਾਟਕ ਨੇ ਉੱਥੇ ਰੇਲਵੇ ਕ੍ਰਾਸਿੰਗ ਨੰਬਰ 62 ਲੋਹਾ ਬਾਜ਼ਾਰ ਵਿੱਚ, ਇਹ ਬੇਹੱਦ ਧੂਰੀ ਦੀ ਮੁੱਖ ਸਮੱਸਿਆ ਇਹ, ਤੇ ਨਾਲ ਹੀ ਇਹਦੇ ਦੋਹਲੇ ਵਾਲੇ ਫਾਟਕ, ਜਿਹਦੇ ਨਾਲ ਉਧਰਲੇ ਸਾਰੇ ਪਿੰਡ। ਜਦੋਂ ਮੁੱਖ ਮੰਤਰੀ ਸਾਹਿਬ ਬਾਏ ਏਅਰ ਕਿਉਂ ਗਏ ਨੇ? ਕਿਉਂਕਿ ਜੇ ਬਾਏ ਰੋਡ ਜਾਂਦੇ ਤਾਂ ਉਹਨਾਂ ਨੂੰ ਧੂਰੇ ਵਾਲੇ ਫਾਟਕ ਮਿਲਣੇ ਸੀ ਜਿਹੜੇ ਏਪੀ ਸੋਲਵੈਕਸ ਵਾਲੇ ਪਾਸੇ ਨੇ, ਜਾਂ ਉਹਨਾਂ ਨੂੰ ਦੋਹਰੇ ਵਾਲੇ ਫਾਟਕ ਮਿਲਣੇ ਸੀ। ਫਾਟਕਾਂ ਤੋਂ ਬਚਣ ਦੇ ਮਾਰੇ ਜਿਹੜਾ ਉਹ ਬਾਈ ਏਅਰ ਗਏ ਨੇ। ਸੋ ਇਹ ਚੀਜ਼ ਮੁੱਖ ਮੰਤਰੀ ਸਾਹਿਬ ਨੂੰ ਸੋਚਣੀ ਚਾਹੀਦੀ ਆ ਵੀ ਇਹ ਜਿਹੜੇ ਅਹਿਮ ਦੋ ਮੁੱਦੇ ਨੇ ਇਹਨਾਂ ਤੇ। ਇਹ ਮੇਰੀ ਲੈਟਰ ਹੈਗੀ, ਇਹ ਮੁੱਖ ਮੰਤਰੀ ਸਾਹਿਬ ਤੋਂ ਵਾਪਸ ਆਈ ਹੋਈ ਆ, ਯਾਨੀ ਕਿ ਜਿਹੜੀ ਮੈਂ ਉਹਨਾਂ ਨੂੰ ਇਹ ਚਿੱਠੀ ਭੇਜੀ ਸੀ 10/9/2019 ਨੂੰ, ਤੇ ਇਹਦੇ 'ਚ ਜੋ ਵੀ ਕਾਰਵਾਈ ਕਰਨੀ ਸੀ, ਇਹ ਕਾਰਵਾਈ ਅੰਡਰਪਾਸ ਦੀ ਚਲਾਈ ਸੀ ਅਸੀਂ ਨੇ, ਓਵਰ ਬ੍ਰਿਜ ਦੀ ਨਹੀਂ ਸੀ ਚਲਾਈ। ਅੰਡਰਪਾਸ ਦੇ ਵਿੱਚ ਤਕਰੀਬਨ 10.5 ਕਰੋੜ ਰੁਪਏ ਦਾ ਜਿਹੜਾ ਇਹ ਅੰਡਰਪਾਸ ਪਾਸ ਹੋਇਆ ਸੀ, ਜਿਹਦੇ 'ਚ ਕੁਝ ਪੈਸੇ ਸੈਂਟਰ ਦੀ ਗਵਰਨਮੈਂਟ ਨੇ ਦੇਣੇ ਸੀ ਤੇ ਕੁਝ ਪੈਸੇ ਸਟੇਟ ਦੀ ਗਵਰਨਮੈਂਟ ਨੇ ਦੇਣੇ ਸੀਗੇ, ਤੇ ਉਹਦੇ ਨਾਲ ਜਿਹੜਾ ਇਹ ਪਾਸ ਹੋਣਾ ਸੀ। ਪਰ ਮੇਰੀ ਬਦਕਿਸਮਤੀ ਕਹਿ ਲਓ ਜਾਂ ਧੂਰੀ ਵਾਲਿਆਂ ਦੀ ਬਦਕਿਸਮਤੀ ਕਹਿ ਲਓ ਕਿ ਜਦ ਨੂੰ ਇਹ ਸਾਰੀ ਚੀਜ਼ ਕਰੀ ਤਾਂ ਸਾਡੇ ਚੋਣ ਜਾਬਤਾ ਲੱਗ ਗਿਆ। ਅਸੀਂ ਕੱਲੀ ਕੱਲੀ ਚੀਜ਼ ਆ ਜੇ ਤੁਸੀਂ ਦੇਖੋਗੇ ਤਾਂ ਨਾਰਥਰਨ ਰੇਲਵੇ ਦਾ ਡਿਵੀਜ਼ਨਲ ਆਫਿਸ ਅੰਬਾਲੇ ਦੀ ਲੈਟਰ ਆ ਇਹ, ਜਿਹੜਾ ਉਹਨਾਂ ਨੇ ਇਹਦਾ 10 ਕਰੋੜ 38 ਲੱਖ 25,145 ਰੁਪਈਆਂ ਦਾ ਐਸਟੀਮੇਟ ਲੱਗਿਆ ਸੀ। ਇਹ ਅੰਡਰਪਾਸ ਕਿਉਂ ਨਹੀਂ ਬਣਾ ਰਹੇ? ਕਿਉਂਕਿ ਗੱਲ ਉਹੀ ਆ ਵੀ ਜੇ ਅੰਡਰਪਾਸ ਬਣਾਤਾ ਤਾਂ ਉਹਦੇ 'ਚ ਨਾਮ ਦਲਵੀਰ ਸਿੰਘ ਗੋਲਡੀ ਦਾ ਆਊਗਾ। ਇਹੀ ਜਿੱਦ ਦੇ ਵਿੱਚ ਉਹ ਓਵਰਬ੍ਰਿਜ ਤੇ ਫਸੇ ਹੋਏ ਨੇ, ਪਰ ਓਵਰਬ੍ਰਿਜ ਕਿਸੇ ਵੀ ਤਰੀਕੇ ਨਾਲ ਸਾਡੇ ਸ਼ਹਿਰ ਦੇ ਵਿੱਚੋਂ ਸੰਭਵ ਹੈ ਨਹੀਂ। ਜੇ ਓਵਰਬ੍ਰਿਜ ਚੱਕਣਗੇ ਤਾਂ ਸਾਡਾ ਸਦਰ ਬਾਜ਼ਾਰ, ਸਾਡੀ ਪੁਰਾਣੀ ਅਨਾਜ ਮੰਡੀ, ਸਾਰਾ ਲੋਹਾ ਬਾਜ਼ਾਰ, ਸਾਰਾ ਜੋ ਬਾਜ਼ਾਰ ਆ ਸਾਡਾ, ਉਹ ਜਿਹੜਾ ਮਾਰਕੀਟ ਆ ਜਿਹੜੀ, ਉਹ ਖਤਮ ਹੋ ਜਾਊਗੀ। ਸੋ ਇਹ ਜਿਹੜੀ ਚਿੱਠੀ ਆ, ਇਹ ਜਿਹੜੀ ਲੈਟਰ ਆ, ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿੰਨੀ ਵੀ ਮੈਂ ਅੱਜ ਗੱਲ ਕਰੂੰਗਾ ਇਹ ਮੈਂ ਸਾਰੀ ਬਾਈ ਪੋਸਟ ਮੁੱਖ ਮੰਤਰੀ ਸਾਹਿਬ ਨੂੰ ਵੀ ਭੇਜੂੰਗਾ ਵੀ ਜਿਨ੍ਹਾਂ ਤੇ ਕੰਮ ਹੋਇਆ, ਤਕਰੀਬਨ ਮੈਂ ਕਾਫੀ ਹੱਦ ਤੱਕ ਇਹ ਕੰਮ ਕਰਿਆ ਹੋਇਆ। ਜੇ ਉਹ, ਕਿਉਂਕਿ ਉਹ ਤਾਂ ਮਾਲਕ ਨੇ, ਜਿਵੇਂ ਉਹ ਕਹਿੰਦੇ ਸੀ ਹਰਾ ਪੈਨ ਚਲਾਉਣਾ, ਮੈਂ ਤਾਂ ਫੇਰ ਪਹਿਲਾਂ ਇੱਕ ਮੰਤਰੀ ਸਾਹਿਬ ਕੋਲੇ ਜਾਂਦਾ ਸੀ, ਫਿਰ ਦੂਸਰੇ ਮੰਤਰੀ ਸਾਹਿਬ ਕੋਲੇ ਜਾਂਦਾ ਸੀ, ਫਿਰ ਤੀਸਰੇ ਮੰਤਰੀ ਸਾਹਿਬ ਕੋਲੇ ਜਾਂਦਾ ਸੀ। ਇੱਕ ਐਮਐਲਏ ਲਈ ਬਹੁਤ ਮੁਸ਼ਕਿਲ ਹੁੰਦਾ ਕੰਮ ਕਰਾਉਣਾ, ਪਰ ਮੁੱਖ ਮੰਤਰੀ ਸਾਹਿਬ ਦਾ ਤਾਂ ਇੱਕ ਦਸਤਖਤ ਕਰਿਆ ਹੋਇਆ ਸਾਰੇ ਜਿਹੜੀ ਪੰਜਾਬ ਦੀ ਕੈਬਨਿਟ ਆ ਉਹਨੂੰ ਇਹ ਮੰਨਣਾ ਪੈਣਾ। ਸੋ ਇਹ ਤਾਂ ਸੀਗਾ ਅੰਡਰਬ੍ਰਿਜ ਦਾ ਮਸਲਾ। ਤੇ ਉਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਕਿ ਧੂਰੀ ਦੇ ਵਿੱਚ ਜਦੋਂ ਕੋਈ ਬੰਦਾ ਚੁਣਿਆ ਜਾਂਦਾ, ਧੂਰੀ ਦੇ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਹੀ, ਤਾਂ ਹਰ ਇੱਕ ਜਿਹੜਾ ਲੀਡਰ ਹੁੰਦਾ ਉਹ ਇਸ ਚੀਜ਼ ਦੇ ਉੱਤੇ ਗੱਲ ਕਰਦਾ ਕਿ ਮੈਂ ਧੂਰੀ ਦੇ ਵਿੱਚ ਇੰਡਸਟਰੀ ਲੈ ਕੇ ਆਉਂਗਾ। ਪਰ ਸਾਡੀ ਧੂਰੀ ਦੀ ਬਦਕਿਸਮਤੀ ਕਿ ਸਾਡੇ 1954 ਦੇ ਵਿੱਚ ਬਣਿਆ ਹੋਇਆ ਸ਼ੂਗਰ ਮਿਲ, ਜਿਹਨੇ ਸਾਡੇ ਧੂਰੀ ਹਲਕੇ ਨੂੰ ਸੇਮ ਤੋਂ ਰਾਹਤ ਦਿੱਤੀ, ਜਿਹਨੇ ਸਾਡੇ ਧੂਰੀ ਹਲਕੇ ਦੇ ਵਿੱਚ ਤਕਰੀਬਨ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ, ਜਿਹਨੇ ਸਾਡੇ ਧੂਰੀ ਦੇ ਵਪਾਰੀ ਵਰਗ ਨੂੰ ਆਪਦੇ ਪੈਰਾਂ ਤੇ ਖੜੇ ਹੋਣ ਦੀ ਸਮਰੱਥਾ ਬਖਸ਼ੀ, ਕਿਉਂਕਿ ਇਕੱਲਾ ਧੂਰੀ ਦਾ ਗੰਨਾ ਨਹੀਂ ਸੀ ਇੱਥੇ ਪੀੜਿਆ ਜਾਂਦਾ, ਇੱਥੇ ਆਲੇ ਦੁਆਲੇ ਸਾਰੇ ਏਰੀਆ ਦਾ ਗੰਨਾ ਪੀੜਿਆ ਜਾਂਦਾ। 1956 ਦੇ ਵਿੱਚ ਪਹਿਲੀ ਪੜਿਆਈ ਹੋਈ ਸੀ ਧੂਰੀ ਦੇ ਸ਼ੂਗਰ ਮਿਲ ਦੀ। ਤੁਹਾਨੂੰ ਯਾਦ ਹੋਊਗਾ, ਜਦੋਂ 2022 ਦੀਆਂ ਚੋਣਾਂ ਸੀਗੀਆਂ, ਮੈਂ ਚੋਣ ਲੜ ਰਿਹਾ ਸੀ, ਤਾਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਚੋਣ ਨੂੰ ਵਿੱਚ ਛੱਡ ਕੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਇਸੇ ਸ਼ੂਗਰ ਮਿਲ ਬਾਰੇ ਬੋਲ ਕੇ ਆਏ ਸੀ। ਤੇ ਅੱਜ ਉਹੀ ਸ਼ੂਗਰ ਮਿਲ ਆ ਜਿੱਥੇ ਦੇ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਮੈਂ ਪਿੰਡਾਂ ਦੇ ਵਿੱਚ ਜਾ ਰਿਹਾ ਲਗਾਤਾਰ, ਹਰ ਇੱਕ ਜਗ੍ਹਾ ਦੇ ਉੱਤੋਂ ਇਹ ਚੀਜ਼ ਸੁਣਨ ਨੂੰ ਮਿਲਦੀ ਆ ਵੀ ਅਸੀਂ ਹੁਣ ਗੰਨਾ ਕਿੱਥੇ ਬੀਜੀਏ ਜਾਂ ਕਿੱਥੇ ਲੈ ਕੇ ਜਾਈਏ, ਕਿਉਂਕਿ ਸਾਡੇ ਉਰੋਂ ਜ਼ਿਆਦਾ ਦੂਰ ਸਲਾਣੇ ਵਾਲੀ ਮਿੱਲ ਪੈਂਦੀ ਆ। ਸੋ ਇਹ ਜਿਹੜਾ ਮੁੱਦਾ, ਇਹਦੇ ਤੇ ਮੁੱਖ ਮੰਤਰੀ ਸਾਹਿਬ ਗੌਰ ਕਰਨ। ਮੈਂ ਆਉਣ ਵਾਲੇ ਦਿਨਾਂ 'ਚ ਇਹਦੇ ਤੇ ਧਰਨਾ ਪ੍ਰਦਰਸ਼ਨ ਵੀ ਕਰੂੰਗਾ। ਜਿੰਨੀ ਹਿੰਮਤ ਹੋ ਸਕੀ ਮੈਂ ਇਸ ਮੁਸ਼ਕਿਲ ਦੇ ਖਿਲਾਫ ਲੜੂੰਗਾ ਤੇ ਲੜ ਵੀ ਰਿਹਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਰੋਜ਼ਗਾਰ ਆ ਜਿਹੜਾ ਉਹ ਦਿੱਤਾ ਜਾਵੇ। ਵੈਸੇ ਅਕਸਰ ਕੀ ਹੁੰਦਾ, ਹਰੇਕ ਬੰਦਾ ਕਹਿੰਦਾ ਹੁੰਦਾ ਜਦੋਂ ਮੈਂ 1.5 ਸਾਲ ਬਾਅਦ ਸਮਝ ਲਓ ਆਉਣ ਵਾਲੀ ਚੋਣ ਆ ਤਾਂ ਮੈਂ ਕਰੂੰਗਾ। ਮੈਂ ਅੱਜ ਇਸ ਕਰਕੇ ਇਹ ਬੇਨਤੀਆਂ ਗੁਹਾਰ ਲਗਾ ਰਿਹਾ ਕਿਉਂਕਿ ਇਹ ਜਿਹੜੀ 1.5 ਸਾਲ ਦੇ ਵਿੱਚ ਜੇ ਤੁਸੀਂ ਮੁੱਖ ਮੰਤਰੀ ਬਣੇ ਹੋ ਤਾਂ ਕੋਈ ਪੁੰਨ ਖੱਟ ਲਓ, ਧੂਰੀ ਵਾਲੇ ਤੁਹਾਨੂੰ ਸਾਰੀ ਉਮਰ ਦੁਆਵਾਂ ਦੇਣਗੇ।